Sidhu Moosewala ਦਾ ਜਿਉਂਦੇ ਜੀ ਜਿਨ੍ਹਾਂ ਕਲਾਕਾਰਾਂ ਨਾਲ ਵਧੀਆ ਪਿਆਰ ਸੀ, ਉਹਨਾਂ ਵਿੱਚੋਂ ਇੱਕ ਹੈ ਸਿੰਗਰ ਤੇ ਰਾਈਟਰ Happy Raikoti. Happy Raikoti ਨੇ ਅਮਨ ਔਜਲਾ ਨਾਲ ਇੱਕ ਪੋਡਕਾਸਟ ਕਰਦੇ ਹੋਏ ਸਟੇਜ ਤੇ ਲਾਈਵ ਸ਼ੋਅ ਦੌਰਾਨ ਸਿੱਧੂ ਬਾਰੇ ਬੋਲਣ ਲਈ ਕਹਿਣ ਵਾਲੇ ਲੋਕਾਂ ਦਾ ਜ਼ਿਕਰ ਕਰਦੇ ਹੋਏ ਦੱਸਿਆ ਕਿ ਜੇਕਰ ਸਿੱਧੂ ਬਾਰੇ ਬੋਲਦੇ ਹਾਂ ਤਾਂ ਕਹਿੰਦੇ ਹਨ ਕਿ ਫੇਮ ਲਈ ਬੋਲ ਰਹੇ ਨੇ ਤੇ ਜੇ ਨਹੀਂ ਬੋਲਦੇ ਤਾਂ ਕਿਹਾ ਜਾਂਦਾ ਹੈ ਕਿ ਇਹ ਮਤਲਬ ਲਈ ਹੀ ਸਿੱਧੂ ਨਾਲ ਜੁੜੇ ਸੀ, ਹੁਣ ਬੋਲਦੇ ਨਹੀਂ। Happy Raikoti ਨੇ ਸਿੱਧੂ ਦੀ ਮੌਤ ਤੋਂ ਬਾਅਦ ਸੰਸਕਾਰ ਵਾਲੇ ਦਿਨ ਹਵੇਲੀ ਦੀ ਗੱਲ ਵੀ ਦੱਸੀ, ਜੋ ਤੁਸੀਂ ਅੱਗੇ ਵੀਡੀਓ ਵਿੱਚ ਦੇਖ ਸਕਦੇ ਹੋ।
ਕਈ ਵਾਰੀ ਹੁੰਦਾ, ਹੁਣ ਕਈ ਵਾਰੀ ਕੀ ਹੁੰਦਾ ਕਿ ਲੋਕ ਜਾਣ ਕੇ ਵੀ ਸਵਾਦ ਲੈਣ ਵਾਲੇ ਹੁੰਦੇ ਆ ਮੂਹਰੇ, ਬਾਈ ਸਿੱਧੂ ਹੁਣ ਸਾਡਾ ਹਾਂ, ਸਾਨੂੰ ਤਾਂ ਮੈਨੂੰ ਕੀ ਚੱਕਰ ਹੈ ਯਾਰ, ਮੇਰਾ ਮੈਂ ਗਾਉਣਾ ਬਾਈ, ਮੈਂ ਗਾ ਦਿੰਦਾ, ਮੇਰਾ ਉਹਦੇ ਨਾਲ ਬਹੁਤ ਵਧੀਆ ਪਿਆਰ ਸੀਗਾ।
ਹੂੰ, ਮੈਂ ਆਉਣ ਲੱਗਾ ਸੀਗਾ। ਹੂੰ, ਹੂੰ। ਮੈਨੂੰ ਲੱਗਦਾ ਗਾ ਦੇਣਾ ਚਾਹੀਦਾ। ਹੂੰ।
ਬਾਕੀ ਚਲੋ ਫੇਰ ਕਹਿੰਦੇ ਹੁੰਦੇ ਵੀ ਜਦੋਂ ਜਿਹੜਾ ਬੰਦਾ ਦੁਨੀਆ 'ਤੇ ਨਹੀਂ ਹੈ, ਉਹਦੀਆਂ ਜੇ ਤੁਸੀਂ ਬਹੁਤ ਸਾਰੀਆਂ ਗੱਲਾਂ ਕਰੋ ਵੀ ਤੇ ਉਹ ਇੱਦਾਂ ਲੱਗਦੀਆਂ ਵੀ ਯਾਰ ਅਲੱਗ ਨੂੰ ਹੀ ਬਣਾ ਕਰੀ ਜਾਂਦੇ ਆ।
ਹੂੰ।
ਆ ਮੈਂ ਮੈਂ ਤੁਹਾਨੂੰ ਅੱਗੇ ਵੀ ਸ਼ਾਇਦ ਕਿਹਾ, ਮੇਰੇ ਫੋਨ 'ਚ ਵੋਇਸ ਨੋਟ ਨੇ ਉਹਦੇ। ਹੁਣ ਮੈਂ ਇਹ ਥੋੜ੍ਹੀ ਮੈਂ ਕਿਤੇ ਸੁਣਾਉਂਦਾ ਯਾਰ, ਕਿਹੜੇ ਵੇਲਿਆਂ ਦੇ ਹੋਣਗੇ ਯਾਰ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਚਲੋ।
ਜਿੱਦਣ ਉਹ ਦੁਨੀਆ ਤੋਂ ਜਾਂਦਾ, ਜਿੱਦਣ ਸੰਸਕਾਰ ਹੁੰਦਾ, ਮੈਂ ਸੰਸਕਾਰ ਵਾਲੇ ਦਿਨ ਘਰੇ ਸੀ ਅਤੇ ਮੇਰੀ ਕਿਸੇ ਨੇ ਫੋਟੋ ਨਹੀਂ ਦੇਖੀ। ਮੈਂ ਬੇਬੇ ਬਾਪੂ ਨਾਲ ਬਹਿ ਕੇ ਗੱਲਾਂ ਕਰਕੇ ਆਰਾਮ ਨਾਲ, ਅਤੇ ਮੈਨੂੰ ਮੈਂ ਇਹ ਦਿਖਾਉਣ ਵਾਲੀ ਚੀਜ਼ਾਂ ਥੋੜ੍ਹੀ ਹੁੰਦੀਆਂ ਯਾਰ ਵੀ ਮੈਂ ਆ ਕੇ ਹੁਣ ਮੈਂ ਕਹਿ ਦਾਂ ਵੀ ਆਹ ਦੇਖੋ ਮੈਂ ਜਾ ਆਇਆ। ਇਹ ਸਾਡੇ ਆਪ ਦੇ ਫਰਜ਼ ਨੇ, ਮੈਂ ਲੋਕਾਂ ਨੂੰ ਕੀ ਦੱਸਣਾ ਕਿ ਮੇਰਾ ਵੀ ਮੈਂ ਗਿਆ ਸੀ ਕਿ ਨਹੀਂ।
ਇਹ ਤਾਂ ਹੁਣ ਤੁਸੀਂ ਨਹੀਂ ਪਾਈ ਤਾਂ ਗਏ ਨਹੀਂ, ਜੇ ਪਾਈ ਤਾਂ ਸ਼ੌ ਆਫ।
ਹਾਂ ਹਾਂ ਹਾਂ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਸੰਪਰਕ ਕਰੋ।
ਬਾਬਾ ਅਕਰਮ ਖਾਨ, ਨਿੰਨਿਆਨਵੇਂ ਇੱਕ ਸੌ ਅਠਵੰਜਾ ਅਠਾਈ ਤਿੰਨ ਸੌ ਤਰਤਾਲੀ।